ਚਾਹੇ ਇੱਕ ਸੂਟ ਲਓ, ਚਾਹੇ ਸੌ ਲਓ, ਜਿੰਨੇ ਮਰਜ਼ੀ ਪ੍ਰਿੰਟ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਮੇਰੇ ਭੈਣਾਂ ਭਰਾਵਾਂ ਲਈ ਸੂਟ ਕਰਤਾ ਭਾਜੀ ਸੌ ਰੁਪਏ ਦਾ।
ਸੌ ਰੁਪਏ ਦਾ ਸੂਟ ਕਰਤਾ ਇਹ ਤੁਸੀਂ।
ਭਾਜੀ ਸੌ ਰੁਪਏ ਦਾ ਸੂਟ, ਢੇਰਾਂ ਢੇਰ, ਜਿੰਨਾ ਮਰਜ਼ੀ ਕੱਪੜਾ ਲਓ।
ਦੇਖੋ, ਬਹੁਤ ਵੱਡਾ ਫਾਇਦਾ, ਬਾਜ਼ਾਰ 'ਚ ਤਿੰਨ ਸੌ ਚਾਰ ਸੌ ਰੁਪਏ ਦਾ ਸੂਟ ਵਿਕਦਾ, ਇਹ ਪੰਜ ਮੀਟਰ ਸੂਟ ਸਿਰਫ ਸੌ ਰੁਪਏ 'ਚ, ਸੌ ਰੁਪਏ 'ਚ ਸੂਟ ਦੇਣਾ ਆ। ਐਤਵਾਰ, ਸੋਮਵਾਰ, ਮੰਗਲਵਾਰ, ਮਤਲਬ ਵੱਡੇ ਫਿਰ ਛੇਤੀ ਆ ਜਾਓ।
ਭਾਜੀ ਜਲੰਧਰ ਸ਼ਹਿਰ ਦੇ ਵਿੱਚ ਸੌ ਰੁਪਏ ਦਾ ਸੂਟ ਬਾਬੇ ਦੀ ਹੱਟੀ ਤੇ ਮਿਲਣ ਜਾ ਰਿਹਾ।
ਹਾਂ,
ਕੈਮਰਿਕ ਦਾ ਸੂਟ ਭਾਜੀ, ਪੰਜ ਮੀਟਰ ਕੱਪੜਾ, ਜਿਹੜਾ ਬਾਜ਼ਾਰ 'ਚ ਸਾਢੇ ਚਾਰ ਸੌ ਪੰਜ ਸੌ ਰੁਪਏ ਆ। ਇੱਕ ਸੂਟ ਕਟਾ ਲਓ, ਦੋ ਕਟਾ ਲਓ, ਦਸ ਕਟਾ ਲਓ, ਪੰਜਾਹ ਕਟਾ ਲਓ, ਇੱਕ ਰੁਪਏ ਦਾ ਲੋਸ ਨਹੀਂ, ਸੈੱਟ ਵੀ ਲੈਣ ਦੀ ਲੋੜ ਨਹੀਂ। ਦੋ ਸੌ ਰੁਪਏ ਦਾ ਕੈਮਰਿਕ ਦਾ ਸੂਟ,
ਬਾਜ਼ਾਰ ਦਾ ਰੇਟ ਪੰਜ ਪੰਜ ਸੌ ਰੁਪਈਆ, ਬਾਬੇ ਦੀ ਹੱਟੀ ਦਾ ਰੇਟ ਦੋ ਸੌ ਰੁਪਏ, ਦੋ ਦੋ ਸੌ ਰੁਪਏ ਸੂਟ ਲੈ ਜਾਓ।
ਕਢਾਈ ਕੀਤਾ ਸੂਟ, ਉਹ ਵੀ ਸਵਾਨ ਵਾਲਾ ਕੱਪੜਾ, ਪੰਜ ਮੀਟਰ ਪੂਰਾ, ਰੇਟ ਕਰਤਾ ਦੋ ਸੌ ਦਾ ਸੂਟ।
ਆਹ ਦੇਖੋ, ਜਿਹੜਾ ਬਾਜ਼ਾਰ 'ਚ ਬਾਰਾਂ ਸੌ, ਚੌਦਾਂ ਸੌ, ਪੰਦਰਾਂ ਸੌ ਦਾ, ਇੱਥੇ ਨੌ ਸੌ ਦੇ ਦੋ, ਮਤਲਬ ਸਾਢੇ ਚਾਰ ਸੌ ਦਾ ਸੂਟ ਦੇਣਾ। ਚਾਹੇ ਇਹ ਸੂਟ ਲੈ ਜਾਓ, ਚਾਹੇ ਮੇਰੇ ਸੂਟ ਲੈ ਜਾਓ, ਡਿਜ਼ਾਈਨ ਬਹੁਤ ਆ। ਸਾਢੇ ਚਾਰ ਸੌ ਰੁਪਏ ਦੇ ਵਿੱਚ ਸੂਟ ਕਿਸੇ ਤੋਂ ਦੇ ਨਹੀਂ ਹੋਣਾ ਇਹ। ਤੇ ਆਉਣ ਦਾ ਫਾਇਦਾ ਕੀ ਆ? ਬਾਬੇ ਦੀ ਹੱਟੀ ਤੇ ਹੋਲਸੇਲ ਰੇਟਾਂ ਦੇ ਕੱਪੜਾ, ਕੋਈ ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ। ਭਾਵੇਂ ਤੁਸੀਂ ਇੱਕ ਸੂਟ ਲੈ ਜਾਓ, ਭਾਵੇਂ ਦੋ ਲੈ ਜਾਓ, ਅੱਧੇ ਰੇਟ ਕਰਤੇ, ਹੋਲਸੇਲ ਰੇਟਾਂ ਤੋਂ ਵੀ ਅੱਧੇ ਰੇਟ ਕਰਤੇ ਆ। ਇਹਨੇ ਲੈਣਾ ਵਿਆਹ ਸ਼ਾਦੀ ਲਈ ਕੱਪੜਾ, ਦਾਜ ਦੇ ਕੱਪੜਾ ਲੈਣਾ, ਸਾਡੇ ਕੋਲ ਆ ਜਾਓ। ਗਰੰਟੀ ਚੈਲੰਜ, ਪੰਜਾਹ ਹਜ਼ਾਰ ਵਾਲਾ ਕੱਪੜਾ ਪੰਦਰਾਂ ਵੀਹ ਹਜ਼ਾਰ ਦੇ ਕੇ ਭੇਜ ਦਾਂਗੇ। ਪੰਦਰਾਂ ਪੰਦਰਾਂ ਸੌ ਵਾਲੇ ਸੂਟ ਸਾਢੇ ਚਾਰ ਸੌ ਚ ਕਰਤੇ ਆ। ਦੇਖੋ, ਰਿਕਾਰਡ ਟੁੱਟਣੇ ਆ ਰਿਕਾਰਡ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਮਤਲਬ ਵੱਡੇ ਫਾਇਦੇ ਆ। ਰੇਟ ਨਹੀਂ ਕਿਸ ਤੋਂ ਦੇ ਹੋਣਾ ਜੋ ਰੇਟ ਬਾਬੇ ਨੇ ਦੇ ਦਿੱਤੇ।
ਆਹ ਲਓ ਭਾਜੀ ਗਲਾਸ ਟਿਸ਼ੂ ਪੀਸ ਦੇਖੋ, ਬਾਜ਼ਾਰ 'ਚ ਪੰਦਰਾਂ ਸੌ ਦੋ ਹਜ਼ਾਰ।
ਹਾਂਜੀ ਹਾਂਜੀ,
ਆਹ ਲਓ ਬਾਬੇ ਦੀ ਹੱਟੀ ਤੇ ਵੱਡਾ ਬੈਨੀਫਿਟ, ਵੱਡਾ ਧਮਾਕਾ, ਚਾਰ ਕਿਲੋ ਚਾਰ ਪੰਜ ਸੌ ਰੁਪਏ ਭਾਜੀ। ਕਾ ਭਾਜੀ ਆਹ ਚੀਜ਼ਾਂ ਦੇਖ ਲਓ, ਆਹ ਦੁਪੱਟੇ ਦੇਖ ਲਓ। ਆਹ ਲਓ ਭਾਜੀ ਬ੍ਰਾਂਡਡ ਪੀਸ, ਚਾਰ ਸੌ ਦੇ ਪਚਾਨਵੇਂ ਰੁਪਏ ਦਾ ਸੂਟ ਕਰਤਾ ਭਾਜੀ।
ਆਹ ਦੇਖੋ, ਬੁਲਬੁਲ ਦੇ ਬੱਚੇ ਆ ਜੀ, ਰੰਗ ਵੀ ਚੈੱਕ ਕਰ ਲਓ। ਚਾਰ ਸੌ ਪਚਾਨਵੇਂ ਚ ਬਾਰਾਂ ਸੌ ਵਾਲਾ ਸੂਟ ਦੇਣਾ ਸੀ।
ਪੂਰੇ ਪੰਜਾਬ ਦੀ ਗਰੰਟੀ, ਜਿਨ੍ਹਾਂ ਨੇ ਵੇਚਣ ਲਈ ਕੱਪੜਾ ਲੈਣਾ ਨਾ, ਇੱਕੋ ਹੀ ਦੁਕਾਨ ਆ, ਇੱਕੋ ਹੀ ਦੁਕਾਨ ਕਰੂਗੀ ਫਾਇਦਾ, ਇੱਕ ਰੁਪਏ ਦਾ ਨਹੀਂ ਹੋਣ ਦਾਂਗੇ ਤੁਹਾਨੂੰ ਲੋਸ। ਕੰਮ ਕਰ ਲਓ ਸਟਾਰਟ ਕੱਪੜੇ ਦਾ, ਪੂਰਾ ਗਾਈਡ ਕਰਾਂਗੇ, ਪੂਰਾ ਧਮਾਕਾ ਦਾਂਗੇ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਬਾਬੇ ਰੇਟ ਤੇ ਆ ਜਾਓ।
ਦੇਖੋ, ਜਲੰਧਰ ਦੇ ਵਿੱਚ ਕਿੰਗ ਆ ਗਿਆ, ਕਿੰਗ। ਕਹਿੰਦੇ ਸਾਰੀਆਂ ਦੁਕਾਨਾਂ ਨਾਲੋਂ ਵੀ ਸਸਤਾ ਕੱਪੜਾ ਦੇ ਰਿਹਾ ਬਾਬੇ ਦੀ ਹੱਟੀ।
ਪਿਓਰ ਜਾਮ
ਜਲੰਧਰ ਸ਼ਹਿਰ ਬੱਸ ਅੱਡੇ ਦੇ ਸਾਹਮਣੇ। ਕੋਈ ਪੰਦਰਾਂ ਸੌ ਮੰਗਦਾ, ਕੋਈ ਚੌਦਾਂ ਸੌ ਮੰਗਦਾ, ਲੈ ਜਾਓ ਪੰਜ ਸੌ ਰੁਪਏ।
ਸੇਲ ਲੱਗੀ ਅੱਜ ਸ਼ੁੱਕਰਵਾਰ ਹੈ ਤੇ ਦਿਨ ਪੰਦਰਾਂ ਤਰੀਕ ਹੈ, ਤੇ ਭਾਜੀ ਵੱਡਾ ਫਾਇਦਾ ਕਰਨ ਲੱਗਾ। ਆਹ ਸੂਟ ਜਿਹੜਾ ਬਾਜ਼ਾਰ 'ਚ ਬਾਰਾਂ ਸੌ ਪੰਦਰਾਂ ਸੌ, ਆ ਲਓ ਬਾਬੇ ਦੀ ਹੱਟੀ ਤੇ ਪੰਜ ਸੌ ਰੁਪਏ ਚ ਲੈ ਜਾਓ, ਆ ਜਾਓ ਫਟਾਫਟ।
ਹਾਂਜੀ, ਇੱਕ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਦੁਕਾਨਦਾਰ ਆ, ਫੇਰੀ ਦਾ ਕੱਪੜਾ ਵੇਚਦੇ ਹੋ, ਵਿਆਹ ਸ਼ਾਹੀ, ਦਾਜਬਰੀ, ਸਾਰੇ ਆ ਜਾਓ। ਚਲੋ ਜੀ, ਬਾਬੇ ਦੀ ਹੱਟੀ ਜਲੰਧਰ ਸ਼ਹਿਰ ਖੁੱਲ ਚੁੱਕੀ ਆ, ਜਿੱਥੇ ਬਾਬੇ ਨੇ ਵਾਅਦਾ ਕੀਤਾ ਸੀ ਵੀ ਇੱਕੀ ਦਿਨ ਦੀ ਸੇਲ 'ਚ ਰਿਕਾਰਡ ਤੋੜ ਦਿਆਂਗੇ।
ਅੱਜ ਤੋਂ ਆਫਰਾਂ ਦੜਾ ਦੜ ਸ਼ੁਰੂ ਹੋ ਗਈਆਂ। ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਫੇਰੀ ਦਾ ਕੱਪੜਾ ਵੇਚਣਾ, ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ, ਉਹ ਚਾਹੇ ਤੁਸੀਂ ਆਪਣੇ ਲਈ ਕੱਪੜਾ ਲੈਣਾ, ਤੁਹਾਡੇ ਸਾਰਿਆਂ ਦੇ ਫਾਇਦੇ ਕਰ ਦਿੰਦੇ ਆ। ਵੀਡੀਓ ਐਂਡ ਤੱਕ ਦੇਖ ਲਿਓ। ਮੈਂ ਕਿਹਾ ਰਿਕਾਰਡ ਤੋੜ ਦਿਆਂਗੇ ਰਿਕਾਰਡ। ਅੰਦਰ ਚੱਲਦੇ ਨੇ, ਦਿਖਾਉਣੇ ਆ ਵੈਰਾਈਟੀਆਂ। ਬਾਬਾ ਜੀ, ਫਾਇਦੇ ਕਰ ਦਿਓ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਇੱਕੀ ਦਿਨ ਰਿਕਾਰਡ ਟੁੱਟਣੇ ਆ।
ਭਾਜੀ। ਇੱਕੀ ਦਿਨ ਦਾ ਵੱਡਾ ਧਮਾਕਾ ਮੇਰੇ ਭੈਣਾਂ ਭਰਾਵਾਂ ਵਾਸਤੇ। ਜਲੰਧਰ ਬੱਸ ਅੱਡੇ ਸਾਹਮਣੇ ਬਾਬੇ ਦੀ ਓਪਨ ਹੋ ਗਈ ਹੈ ਤੇ ਪੰਦਰਾਂ ਅਗਸਤ ਦੇਸ਼ ਆਜ਼ਾਦ ਹੋਇਆ ਤੇ ਸਾਰਿਆਂ ਨੂੰ ਮੁਬਾਰਕਾਂ। ਤੇ ਭਾਜੀ ਅੱਜ ਆਪਾਂ ਰੇਟ ਵੀ ਆਜ਼ਾਦ ਕਰਤੇ ਆ। ਲੋ ਆਲ ਓਵਰ ਪ੍ਰਿੰਟ ਸੂਟ, ਕੱਪੜਾ ਦਾਂਗੇ ਪੰਜ ਮੀਟਰ ਪੂਰਾ ਨਾਪ ਕੇ। ਕੀ ਜੀ ਨਾਪ ਕੇ, ਚਾਹੇ ਇੱਕ ਸੂਟ ਲਓ ਚਾਹੇ ਸੌ ਲਓ, ਜਿੰਨੇ ਮਰਜ਼ੀ ਪ੍ਰਿੰਟ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਮੇਰੇ ਭੈਣਾਂ ਭਰਾਵਾਂ ਲਈ ਸੂਟ ਕਰਤਾ ਭਾਜੀ ਸੌ ਰੁਪਏ ਦਾ।
ਸੌ ਰੁਪਏ ਦਾ ਸੂਟ ਕਰਤਾ ਇਹ ਤੁਸੀਂ
ਭਾਜੀ ਸੌ ਰੁਪਏ ਦਾ ਸੂਟ, ਢੇਰਾਂ ਢੇਰ, ਜਿੰਨਾ ਮਰਜ਼ੀ ਕੱਪੜਾ ਲਓ, ਇੱਕ ਤੋਂ ਇੱਕ ਧਮਾਕਾ ਜੋ ਹੋਣ ਜਾ ਰਿਹਾ ਸੌ ਰੁਪਏ ਦਾ ਸੂਟ ਦਾ। ਉਹਦੇ ਨਾਲ ਨਾਲ ਭਾਜੀ ਇੱਕ ਵੱਡੀ ਆਫਰ ਲੱਗੀ ਆ। ਲੋ ਕੈਮਰਿਕ ਦਾ ਸੂਟ ਦੋ, ਕੈਮਰਿਕ ਦਾ ਸੂਟ ਭਾਜੀ ਪੰਜ ਮੀਟਰ ਕੱਪੜਾ, ਜਿਹੜਾ ਬਾਜ਼ਾਰ 'ਚ ਸਾਢੇ ਚਾਰ ਸੌ ਪੰਜ ਸੌ ਰੁਪਏ ਆ। ਇੱਕ ਸੂਟ ਕਟਾ ਲਓ, ਦੋ ਕਟਾ ਲਓ, ਦਸ ਕਟਾ ਲਓ, ਪੰਜਾਹ ਕਟਾ ਲਓ। ਜਿਹੜੇ ਭੈਣ ਭਰਾ ਵੇਚਣ ਲਈ ਕੱਪੜਾ ਲੈਣਾ ਚਾਹੁੰਦੇ ਆ ਉਹਨਾਂ ਨੂੰ ਵੱਡਾ ਫਾਇਦਾ, ਇੱਕ ਰੁਪਏ ਦਾ ਵੀ ਘਾਟਾ ਨਹੀਂ ਹੋਊਗਾ। ਕੱਪੜਾ ਵੇਚੋ, ਪ੍ਰੋਫਿਟ ਲਓ, ਇੱਕ ਰੁਪਏ ਦਾ ਲੋਸ ਨਹੀਂ, ਸੈੱਟ ਵੀ ਲੈਣ ਦੀ ਲੋੜ ਨਹੀਂ। ਦੋ ਸੌ ਰੁਪਏ ਦਾ ਕੈਮਰਿਕ ਦਾ ਸੂਟ ਭਾਜੀ, ਦੋ ਸੌ ਰੁਪਏ 'ਚ।
ਦੋ ਸੌ ਰੁਪਏ ਚ। ਦੇਖੋ, ਆਹ ਦੇਖੋ, ਬਹੁਤ ਵੱਡਾ ਫਾਇਦਾ। ਬਾਜ਼ਾਰ 'ਚ ਤਿੰਨ ਸੌ ਚਾਰ ਸੌ ਰੁਪਏ ਦਾ ਸੂਟ ਵਿਕਦਾ, ਇਹ ਪੰਜ ਮੀਟਰ ਸੂਟ ਸਿਰਫ ਸੌ ਰੁਪਏ 'ਚ। ਸੌ ਰੁਪਏ 'ਚ ਸੂਟ ਦੇਣਾ ਆ। ਐਤਵਾਰ, ਸੋਮਵਾਰ, ਮੰਗਲਵਾਰ, ਮਤਲਬ ਵੱਡੇ ਫਿਰ ਛੇਤੀ ਆ ਜਾਓ।
ਭਾਜੀ। ਜਲੰਧਰ ਸ਼ਹਿਰ ਦੇ ਵਿੱਚ ਸੌ ਰੁਪਏ ਦਾ ਸੂਟ ਬਾਬੇ ਦੀ ਹੱਟੀ ਤੇ ਮਿਲਣ ਜਾ ਰਿਹਾ।
ਹਾਂ,
ਜਲੰਧਰ ਸ਼ਹਿਰ ਤੁਸੀਂ ਨਾਂ ਸੁਣਿਆ ਨਾ ਜਲੰਧਰ ਸ਼ਹਿਰ ਦਾ, ਤੇ ਤੁਸੀਂ ਦੇਖ ਲਓ ਕੱਪੜਾ ਸਭ ਤੋਂ ਸਸਤਾ ਬਾਬੇ ਦੀ ਹੱਟੀ ਦਾ ਸੌ ਰੁਪਏ ਦਾ ਸੂਟ ਹੈ। ਇਹਦੇ ਨਾਲ ਨਾਲ ਭਾਜੀ ਵੱਡੇ ਫਾਇਦੇ ਆ, ਦੇਖੋ ਪਿਓਰ ਨੈਚੁਰਲ ਕਰੇਪ ਦੇ ਸੂਟ। ਆ ਚੀਜ਼ਾਂ ਦੇਖ ਲਓ ਜਿਹੜੀਆਂ ਮੈਂ ਖੋਲਣ ਜਾ ਰਿਹਾ, ਜਿਹਨੇ ਲੈਣਾ ਵਿਆਹ ਸ਼ਾਦੀ ਲਈ ਸੇਲ ਲਾਤੀ ਹੈ, ਵੱਡੀ ਆਫਰ। ਆਹ ਦੇਖੋ ਪਿਓਰ ਨੈਚੁਰਲ ਹੈਂਡ ਵਰਕ ਦੇ ਸੂਟ ਭਾਜੀ, ਚੀਜ਼ਾਂ ਦੇਖ ਲਓ, ਨਾਲ ਦੇਖ ਲਓ ਚਨੌਨ ਸ਼ਫੋਨ ਦੇ ਦੁਪੱਟੇ, ਜਿਹੜਾ ਬਾਜ਼ਾਰ 'ਚ ਬਾਰਾਂ ਸੌ ਪੰਦਰਾਂ ਸੌ, ਇੱਕ ਤੋਂ ਇੱਕ ਡਿਜ਼ਾਈਨ ਦਾਂਗੇ, ਰੰਗ ਰੰਗ ਵੀਰੇ ਰੰਗ ਰੱਖਦੇ ਨਾਲ ਹੀ। ਆਹ ਦੇਖੋ ਕਲਰ ਚਾਰਟ, ਨਾਲ ਦੇਖੋ ਡਿਜ਼ਾਈਨ, ਆਹ ਦੇਖੋ ਪੀਸ, ਇਹਦੇ ਕਲਰ ਚਾਰਟ ਦੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨ ਆ ਗਿਆ। ਬਾਬੇ ਦੀ ਹੱਟੀ ਦੇ ਵੱਡੀ ਆਫਰ, ਇਹ ਬਾਜ਼ਾਰ 'ਚ ਬਾਰਾਂ ਸੌ ਪੰਦਰਾਂ ਸੌ ਰੁਪਏ ਸੂਟ, ਆਪਾਂ ਕਰਤਾ ਇੱਕ ਦੇ ਨਾਲ ਇੱਕ ਫ੍ਰੀ। ਕੀ ਜੀ ਨੌ ਸੌ ਰੁਪਏ ਦੋ ਕਰਤੇ ਆ।
ਰੇਟ ਕਿੰਨਾ? ਸਾਢੇ ਚਾਰ ਸੌ ਦਾ ਸੂਟ। ਆਹ ਦੇਖੋ ਜਿਹੜਾ ਆਹ ਦੇਖੋ ਜਿਹੜਾ ਬਾਜ਼ਾਰ 'ਚ ਬਾਰਾਂ ਸੌ, ਚੌਦਾਂ ਸੌ, ਪੰਦਰਾਂ ਸੌ ਦਾ, ਇੱਥੇ ਨੌ ਸੌ ਦੇ ਦੋ, ਮਤਲਬ ਸਾਢੇ ਚਾਰ ਸੌ ਦਾ ਸੂਟ ਦੇਣਾ।
ਬਿਲਕੁਲ ਭਾਜੀ ਸਾਢੇ ਚਾਰ ਸੌ ਰੁਪਏ ਦਾ ਸੂਟ।
ਚਾਹੇ ਇਹ ਸੂਟ ਲੈ ਜਾਓ, ਚਾਹੇ ਮੇਰੇ ਸੂਟ ਲੈ ਜਾਓ, ਡਿਜ਼ਾਈਨ ਬਹੁਤ ਆ। ਸਾਢੇ ਚਾਰ ਸੌ ਰੁਪਏ ਦੇ ਵਿੱਚ ਸੂਟ ਕਿਸੇ ਤੋਂ ਦੇ ਨਹੀਂ ਹੋਣਾ ਇਹ।
ਭਾਜੀ। ਆਹ ਦੇਖੋ ਤਾਂ ਸਹੀ, ਜਿਨ੍ਹਾਂ ਨੇ ਵੇਚਣ ਲਈ ਕੱਪੜਾ ਲੈਣਾ ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ, ਇੱਕੋ ਹੀ ਵੱਡਾ ਫਾਇਦਾ ਕਰਨ ਲਈ ਆ ਗਈ ਬਾਬੇ ਦੀ ਹੱਟੀ ਤੁਹਾਡਾ। ਐਦਾਂ ਦੇ ਤੁਸੀਂ ਲੈਣੇ ਦਾਜਪੁਰਿਆਂ ਲਈ ਹੈਵੀ ਸੂਟ ਜਾਲ ਕੱਢੇ ਹੋਏ, ਆ ਲਓ ਭਾਜੀ ਨੌ ਸੌ ਰੁਪਏ ਦੋ ਕਰਤੇ ਆ, ਬਾਜ਼ਾਰ 'ਚ ਹਜ਼ਾਰ ਬਾਰਾਂ ਸੌ ਦਾ ਇੱਕ ਜੀ।
ਦੇਖੋ, ਇੱਥੇ ਆਉਣ ਦਾ ਫਾਇਦਾ ਕੀ ਆ? ਬਾਬੇ ਦੀ ਹੱਟੀ ਤੇ ਹੋਲਸੇਲ ਰੇਟਾਂ ਦੇ ਕੱਪੜਾ, ਕੋਈ ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ। ਭਾਵੇਂ ਤੁਸੀਂ ਇੱਕ ਸੂਟ ਲੈ ਜਾਓ, ਭਾਵੇਂ ਦੋ ਲੈ ਜਾਓ, ਅੱਧੇ ਰੇਟ ਕਰਤੇ, ਹੋਲਸੇਲ ਰੇਟਾਂ ਤੋਂ ਵੀ ਅੱਧੇ ਰੇਟ ਕਰਤੇ ਆ।
ਭਾਜੀ। ਆਹ ਦੇਖੋ ਪੀਸ ਹੈਂਡ ਵਰਕ ਨਾਲ ਨੈਚੁਰਲ ਕ੍ਰੇਪ ਦਾ ਸੂਟ ਸਤਾਰਾਂ ਪਚਾਨਵੇਂ ਦਾ ਭਾਜੀ, ਚੈਲੰਜ ਆ ਸੂਟ ਦੇਖ ਲਓ, ਦੁਪੱਟਾ ਦੇਖ ਲਓ ਭਾਜੀ, ਸਾਢੇ ਚਾਰ ਸੌ ਰੁਪਏ ਸੂਟ।
ਹਾਂਜੀ, ਦੇਖੋ, ਜਿਹਨੇ ਲੈਣਾ ਵਿਆਹ ਸ਼ਾਦੀ ਲਈ ਕੱਪੜਾ, ਦਾਜ ਦੇ ਕੱਪੜਾ ਲੈਣਾ, ਸਾਡੇ ਕੋਲ ਆ ਜਾਓ। ਗਰੰਟੀ ਚੈਲੰਜ, ਪੰਜਾਹ ਹਜ਼ਾਰ ਵਾਲਾ ਕੱਪੜਾ ਪੰਦਰਾਂ ਵੀਹ ਹਜ਼ਾਰ ਦੇ ਕੇ ਭੇਜ ਦਾਂਗੇ। ਪੰਦਰਾਂ ਪੰਦਰਾਂ ਸੌ ਵਾਲੇ ਸੂਟ ਸਾਢੇ ਚਾਰ ਸੌ ਚ ਕਰਤੇ ਆ।
ਆਹ ਦੇਖੋ ਭਾਜੀ ਡਿਜ਼ਾਈਨ, ਇੱਕ ਤੋਂ ਇੱਕ ਵੈਰਾਈਟੀਆਂ ਨਵੀਆਂ ਤੋਂ ਨਵੀਆਂ। ਬਾਬੇ ਦੀ ਹੱਟੀ ਦੇ ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਸੂਟ ਤੁਸੀਂ ਆ ਕੇ ਲੈ ਜਾਓ। ਆਹ ਦੇਖੋ ਚੀਜ਼ਾਂ, ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਦੀ ਹੱਟੀ ਜਲੰਧਰ, ਬੱਸ ਅੱਡੇ ਦੇ ਬਿਲਕੁਲ ਸਾਹਮਣੇ। ਆ ਲਓ ਜੀ ਪੰਜ ਸੌ ਰੁਪਏ ਦਾ ਸੂਟ।
ਦੇਖੋ, ਅੱਜ ਤੋਂ ਹੀ ਪੰਦਰਾਂ ਅਗਸਤ ਤੋਂ ਬਹੁਤ ਵੱਡੀ ਸੇਲ ਲੱਗ ਗਈ ਆ ਬਾਬੇ ਦੀ ਹੱਟੀ ਜਲੰਧਰ, ਬਿਲਕੁਲ ਬੱਸ ਅੱਡੇ ਸਾਹਮਣੇ। ਤੁਸੀਂ ਬੱਸ 'ਚ ਬੈਠ ਕੇ ਆਓ, ਬੱਸ 'ਚ ਉਤਰੋ, ਇੱਕ ਮਿੰਟ ਦੇ ਵਿੱਚ ਤੁਸੀਂ ਦੁਕਾਨ ਤੇ ਪਹੁੰਚ ਜਾਣਾ। ਵੱਡੀ ਸੇਲ ਪੰਦਰਾਂ ਅਗਸਤ ਤੋਂ ਲਾ ਕੇ ਵੱਡੇ ਫਾਇਦੇ।
ਆਹ ਦੇਖੋ ਭਾਜੀ, ਮਿਰਰ ਵਰਕ ਸ਼ਿਮਰ ਦੇ ਉੱਪਰ ਆ ਗਿਆ ਸੂਟ। ਠੀਕ ਹੈ ਜੀ, ਚੀਜ਼ਾਂ ਦੇਖ ਲਓ, ਆਹ ਸੂਟ ਦੇਖ ਲਓ, ਨਾਲ ਦੇਖ ਲਓ ਦੁਪੱਟੇ ਧਮਾਕੇਦਾਰ, ਭੈਣਾਂ ਭਰਾਵਾਂ ਲਈ ਵੱਡੇ ਫਾਇਦੇ। ਚਾਰ ਚਾਰ ਕਲਰ ਦਾ ਚਾਰਟ, ਚਾਰ ਸੌ ਪੰਜਾਹ ਰੁਪਏ ਕਰਤਾ। ਜਲਦੀ ਆ ਜਾਓ ਬਾਬੇ ਦੀ ਹੱਟੀ ਤੇ।
ਦੇਖੋ, ਰਿਕਾਰਡ ਟੁੱਟਣੇ ਆ ਰਿਕਾਰਡ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਮਤਲਬ ਵੱਡੇ ਫਾਇਦੇ। ਆਹ ਰੇਟ ਨਹੀਂ ਕਿਸ ਤੋਂ ਦੇ ਹੋਣਾ ਜੋ ਰੇਟ ਬਾਬੇ ਨੇ ਦੇ ਦਿੱਤੇ।
ਆਹ ਦੇਖੋ ਭਾਜੀ, ਹੈਂਡ ਵਰਕ ਨਾਲ ਨੈਚੁਰਲ ਕਰੇਪ ਦਿਖਾ ਰਿਹਾ, ਹੈਂਡ ਵਰਕ ਨਾਲ ਧਮਾਕੇਦਾਰ ਚੀਜ਼ਾਂ। ਆਹ ਦੇਖ ਲਓ ਚਨੌਨ ਦੇ ਦੁਪੱਟੇ, ਤੇ ਰੇਟ ਕਰਤਾ ਆਪਾਂ ਕੱਲਾ ਸਾਢੇ ਚਾਰ ਸੌ ਰੁਪਏ, ਨੌ ਸੌ ਦੇ ਦੋ ਕਰਤੇ
ਹਾਂਜੀ, ਦੋ ਹਜ਼ਾਰ। ਬਾਜ਼ਾਰ ਦਾ ਦੋ ਹਜ਼ਾਰ ਰੁਪਏ ਰੇਟ ਹੈ ਇਹ।
ਭਾਜੀ। ਬਾਜ਼ਾਰ ਹੋਊਗਾ। ਆਹ ਲਓ ਬਾਬੇ ਦੀ ਹੱਟੀ ਤੇ ਸਾਢੇ ਚਾਰ ਸੌ ਸੂਟ ਲੈ ਜਾਓ।
ਕੋਈ ਮੰਗਦਾ ਦੋ ਹਜ਼ਾਰ ਰੁਪਈਆ, ਕੋਈ ਮੰਗਦਾ ਅਠਾਰਾਂ ਸੌ ਰੁਪਈਆ, ਪਰ ਇੱਥੇ ਅਠਾਰਾਂ ਸੌ ਦੇ ਚਾਰ, ਮਤਲਬ ਸਾਢੇ ਚਾਰ ਸੌ ਰੁਪਏ ਦਾ ਸੂਟ ਕਰਤਾ, ਜਿੰਨੇ ਮਰਜ਼ੀ ਲੈ ਜਾਓ।
ਆਹ ਦੇਖ ਲਓ ਭਾਜੀ ਪੀਸ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਨਵਾਂ ਧਮਾਕਾ, ਨਵੀਆਂ ਤੋਂ ਨਵੀਆਂ ਚੀਜ਼ਾਂ ਭਾਜੀ। ਆਹ ਲਓ ਗਲਾਸ ਟਿਸ਼ੂ ਦੇ ਸੂਟ, ਬ੍ਰਾਂਡਡ ਚੀਜ਼ਾਂ ਦਿਖਾ ਰਿਹਾ, ਬ੍ਰਾਂਡਡ ਆ ਦੇਖੋ।
ਹਾਂਜੀ
ਆਹ ਲਓ ਭਾਜੀ ਗਲਾਸ ਟਿਸ਼ੂ ਪੀਸ ਦੇਖੋ, ਬਾਜ਼ਾਰ 'ਚ ਪੰਦਰਾਂ ਸੌ, ਦੋ ਹਜ਼ਾਰ।
ਹਾਂਜੀ ਹਾਂਜੀ,
ਆਹ ਲਓ ਬਾਬੇ ਦੀ ਹੱਟੀ ਤੇ ਵੱਡਾ ਬੈਨੀਫਿਟ, ਵੱਡਾ ਧਮਾਕਾ, ਚਾਰ ਕਲਰ ਚਾਰ, ਪੰਜ ਸੌ ਰੁਪਏ ਭਾਜੀ।
ਪੰਜ ਸੌ ਰੁਪਏ ਦੇ ਸੂਟ ਦੇ ਦੇਣਾ।
ਪੰਜ ਸੌ ਰੁਪਏ ਦੇਣ ਨਹੀਂ ਦੇਣਾ ਭਾਜੀ, ਦੇਤਾ।
ਲਓ, ਇਹ ਦੇਖੋ ਨਵਾਂ ਕੱਪੜਾ ਆ, ਨਵੀਂ ਚੀਜ਼ ਆਈ ਆ, ਪਰ ਬਾਜ਼ਾਰ 'ਚ ਚਾਹੇ ਕੋਈ ਹਜ਼ਾਰ ਮੰਗੇ, ਬਾਰਾਂ ਸੌ ਮੰਗੇ, ਇੱਥੇ ਹਜ਼ਾਰ ਦੇ ਦੋ, ਪੰਜ ਸੌ ਦਾ ਸੂਟ ਦਵਾਂਗੇ।
ਆਹ ਦੇਖੋ ਭਾਜੀ ਸੌਦੇ, ਇੱਕ ਤੋਂ ਇੱਕ ਸੌਦਾ, ਇੱਕ ਤੋਂ ਇੱਕ ਧਮਾਕਾ ਭਾਜੀ।
ਬੁਲਬੁਲ ਦੇ ਬੱਚੇ,
ਆਹ ਚੀਜ਼ਾਂ ਦੇਖ ਲਓ, ਆਹ ਦੁਪੱਟੇ ਦੇਖ ਲਓ। ਆਹ ਲਓ ਭਾਜੀ ਬ੍ਰਾਂਡਡ ਪੀਸ, ਚਾਰ ਸੌ ਦੇ ਪਚਾਨਵੇਂ ਰੁਪਏ ਦਾ ਸੂਟ ਕਰਤਾ ਭਾਜੀ।
ਆਹ ਦੇਖੋ ਬੁਲਬੁਲ ਦੇ ਬੱਚੇ ਆ ਜੀ, ਰੰਗ ਵੀ ਚੈੱਕ ਕਰ ਲਓ। ਚਾਰ ਸੌ ਪਚਾਨਵੇਂ 'ਚ ਬਾਰਾਂ ਸੌ ਵਾਲਾ ਸੂਟ ਦੇਣਾ ਸੀ।
ਆਹ ਦੇਖੋ ਭਾਜੀ ਸਲਵਾਰ ਵਰਕ, ਆਹ ਲਓ ਬਲੈਕ ਕਲਰ ਰੈੱਡ ਨਾਲ ਕੰਟਰਾਸਟ, ਧਮਾਕੇਦਾਰ ਚੀਜ਼ ਤੇ।
ਹਾਂਜੀ
ਆਹ ਦੇਖੋ ਪੀਸ ਨਾਲ ਦੁਪੱਟਾ ਦੇਖੋ, ਫੁੱਲ ਪਿਓਰ ਸ਼ਿਫੋਨ ਦਾ, ਸੋਲੋ ਕਲਰ ਚਾਰ ਦੇ ਵਿੱਚ ਪੰਜ ਸੌ ਰੁਪਏ ਸੂਟ ਕਰਤਾ ਭਾਜੀ।
ਹਾਂਜੀ, ਇਹ ਤੁਸੀਂ ਚੈੱਕ ਕਰ ਲਓ। ਹਜੇ ਤੁਹਾਨੂੰ ਅਸੀਂ ਸੌ, ਦੋ ਸੌ, ਤਿੰਨ ਸੌ, ਪੰਜ ਸੌ ਤੱਕ ਹੀ ਗਏ ਆ, ਪਰ ਜੇ ਤੁਸੀਂ ਉੱਪਰਲੀ ਰੇਂਜ ਵੀ ਲੈਣੀ ਆ, ਜਿਹੜੇ ਬਾਜ਼ਾਰ 'ਚ ਪੱਚੀ ਪੱਚੀ ਸੌ ਦੇ ਸੂਟ ਅਸੀਂ ਹਜ਼ਾਰ ਹਜ਼ਾਰ 'ਚ ਦੇ ਦੇਣੇ ਆ।
ਆਹ ਦੇਖੋ ਭਾਜੀ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਦੇ ਸੂਟ ਬ੍ਰਾਂਡਡ ਆ ਲਓ ਜੀ, ਵੱਡੇ ਫਾਇਦੇ, ਵੱਡੇ ਧਮਾਕੇ ਆ ਲਓ ਜੀ।
ਹਾਂਜੀ,
ਇੱਕ ਤੋਂ ਇੱਕ ਚਾਰਟ, ਇੱਕ ਤੋਂ ਇੱਕ ਕਲਰ ਆ ਲਓ, ਛੇ ਸੌ ਪਚਾਨਵੇਂ ਰੁਪਏ ਦਾ ਸੂਟ ਜੀ।
ਚੱਕ ਲਓ ਜੀ, ਛੇ ਸੌ ਪਚਾਨਵੇਂ ਦਾ ਸੂਟ ਆ, ਚੈਲੰਜ ਆ, ਕਿਸੇ ਤੋਂ ਨਹੀਂ ਦੇ ਹੋਣਾ। ਛੇ ਸੌ ਪਚਾਨਵੇਂ 'ਚ ਦੋ ਦੋ ਹਜ਼ਾਰ ਰੁਪਈਆ ਬਾਜ਼ਾਰ ਦਾ ਰੇਟ ਇਹਨਾਂ ਸੂਟਾਂ ਦਾ, ਰਿਟੇਲ ਦੀਆਂ ਦੁਕਾਨਾਂ ਤੇ।
ਆ ਲੋ ਭਾਜੀ ਪੀਸ ਦੇਖੋ, ਪਿਓਰ ਕੈਮਰਿਕ ਕਾਟਨ ਦਾ ਸੂਟ, ਧਮਾਕੇਦਾਰ ਡਿਜ਼ਾਈਨਿੰਗ ਦੁਪੱਟਾ ਨਾਲ।
ਆਹ ਲੋ ਦੁਪੱਟਾ ਨਾਲ ਭਾਜੀ, ਪੀਸ ਦੀ ਲੁੱਕ ਦੇਖ ਲਓ, ਰੰਗ ਦੇਖੋ ਤੁਸੀਂ, ਡਿਜ਼ਾਈਨ ਦੇਖੋ, ਕਲਰ ਚਾਰਟ ਦੇਖੋ, ਇੱਕ ਤੋਂ ਇੱਕ ਡਿਜ਼ਾਈਨ ਤੇ ਇੱਕ ਤੋਂ ਇੱਕ ਧਮਾਕਾ ਭਾਜੀ ਬਾਬੇ ਦੀ ਹੱਟੀ ਦੇ।
ਹਾਂਜੀ ਹਾਂਜੀ ਹਾਂਜੀ।
ਸੁਪਰ ਤੋਂ ਉੱਪਰ ਦੇ ਆਰਟੀਕਲ, ਕਲਰ ਚਾਰਟ ਦੇ ਨਾਲ ਵੱਡਾ ਫਾਇਦਾ, ਸੁਪਰ ਤੋਂ ਉੱਪਰ ਦਾ ਆਰਟੀਕਲ, ਨਵੀਆਂ ਚੀਜ਼ਾਂ। ਕਲਰ ਚਾਰਟ ਦੇਖੋ ਭਾਜੀ, ਅੱਠ ਅੱਠ ਦਾ ਕਲਰ ਚਾਰਟ ਹੈ ਜੀ।
ਦੇਖੋ ਕਢਾਈਆਂ ਕੱਢੀਆਂ, ਟੌਪ ਦੇ ਰੰਗ, ਟੌਪ ਦੇ ਰੇਟ ਕੀ ਆ?
ਚਾਰ ਸੌ ਰੁਪਏ ਦਾ ਸੂਟ ਭਾਜੀ।
ਸਿਰਫ ਇਹ ਚਾਰ ਸੌ ਤੁਹਾਨੂੰ ਆਇਆ ਨਹੀਂ, ਬਿੱਲ ਚੈੱਕ ਕਰ ਲਓ, ਐਵੇਂ ਨਾ ਬੱਲੇ ਬੱਲੇ ਚ ਲਟਾਈ ਜਾਓ ਸਾਰਾ ਕੁਝ।
ਹਾਂਜੀ ਭਾਜੀ। ਭਾਜੀ ਤੁਸੀਂ ਚੀਜ਼ ਦੇਖੋ, ਪੂਰੇ ਪੰਜਾਬ ਦੀ ਗਰੰਟੀ, ਜਿਨ੍ਹਾਂ ਨੇ ਵੇਚਣ ਲਈ ਕੱਪੜਾ ਲੈਣਾ ਨਾ, ਇੱਕੋ ਹੀ ਦੁਕਾਨ ਆ, ਇੱਕੋ ਹੀ ਦੁਕਾਨ ਕਰੂਗੀ ਫਾਇਦਾ, ਇੱਕ ਰੁਪਏ ਦਾ ਨਹੀਂ ਹੋਣ ਦਾਂਗੇ ਤੁਹਾਨੂੰ ਲੋਸ। ਕੰਮ ਕਰ ਲਓ ਸਟਾਰਟ ਕੱਪੜੇ ਦਾ, ਪੂਰਾ ਗਾਈਡ ਕਰਾਂਗੇ, ਪੂਰਾ ਧਮਾਕਾ ਦਾਂਗੇ। ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਬਾਬੇ ਰੇਟ ਤੇ ਆ ਜਾਓ। ਐਦਾਂ ਦੇ ਬ੍ਰਾਂਡਡ ਪੀਸ ਆ ਭਾਜੀ, ਪੀਸ ਦੇਖ ਲਓ ਬਾਜ਼ਾਰਾਂ 'ਚ, ਠੀਕ ਹੈ ਜੀ।
ਹਾਂਜੀ
ਭਾਜੀ ਇਹ ਸਪੈਸ਼ਲ ਪੀਸ ਨੇ, ਠੀਕ ਹੈ ਜੀ। ਆਹ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਨਾ ਭਾਜੀ, ਵੱਡਾ ਫਾਇਦਾ ਦੇਣ ਜਾ ਰਹੇ ਆ।
ਹਾਂਜੀ। ਰੇਟ ਦੱਸੋ।
ਪੰਜ ਸੌ ਰੁਪਏ ਕਰਤਾ ਜੀ।
ਪੰਜ ਸੌ ਚ।
ਆਹ ਦੇਖੋ ਤੁਸੀਂ ਭਾਜੀ, ਓਰੀਜਨਲ ਖੀਨ ਖਾਬ ਦੇ ਸੂਟ ਨੇ, ਹੈਂਡ ਵਰਕ ਵਾਲੇ, ਪੰਜ ਪੰਜ ਸੌ ਕਰਤੇ, ਲੈ ਜਾਓ ਬਾਬੇ ਦੀ ਹੱਟੀ ਤੋਂ।
ਦੇਖੋ ਜਲੰਧਰ ਦੇ ਵਿੱਚ ਕਿੰਗ ਆ ਗਿਆ, ਕਿੰਗ। ਹੂੰ ਦੇਖੋ ਜਲੰਧਰ ਦੇ ਵਿੱਚ ਕਿੰਗ ਆ ਗਿਆ, ਕਿੰਗ। ਕਹਿੰਦੇ ਸਾਰੀਆਂ ਦੁਕਾਨਾਂ ਨਾਲੋਂ ਵੀ ਸਸਤਾ ਕੱਪੜਾ ਦੇ ਰਿਹਾ ਬਾਬੇ ਦੀ ਹੱਟੀ, ਜਲੰਧਰ ਸ਼ਹਿਰ ਬੱਸ ਅੱਡੇ ਦੇ ਸਾਹਮਣੇ।
ਪਿਓਰ ਜਾਮ
ਕੋਈ ਪੰਦਰਾਂ ਸੌ ਮੰਗਦਾ, ਕੋਈ ਚੌਦਾਂ ਸੌ ਮੰਗਦਾ, ਲੈ ਜਾਓ ਪੰਜ ਸੌ ਰੁਪਏ।
ਆ ਲਓ, ਪੰਜ ਪੰਜ ਸੌ ਰੁਪਏ ਪਿਓਰ ਜਾਮ ਦੇ ਸੂਟ ਲਓ ਭਾਜੀ। ਚੀਜ਼ਾਂ ਦੇਖ ਲਓ, ਕੁਆਲਿਟੀਆਂ ਦੇਖ ਲਓ, ਡਿਜ਼ਾਈਨਿੰਗ ਸੁਪਰ ਤੋਂ ਉੱਪਰ ਪਿਓਰ ਚੋਕਲੇਟ ਦੇ ਸੂਟ ਭਾਜੀ।
ਰੰਗ ਬਹੁਤ ਸੋਹਣੇ ਆ।
ਮੈਂ ਕਹਿੰਦਾ ਕੁਆਲਿਟੀ ਇੱਕ ਨੰਬਰ ਆਊਗੀ, ਡਿਜ਼ਾਈਨਿੰਗ ਆਊਗੀ, ਦੁਪੱਟਿਆਂ ਦੇ ਸਾਈਜ਼ ਪੂਰੇ ਆਣਗੇ, ਕੱਪੜਾ ਪੰਜ ਮੀਟਰ ਪੂਰਾ ਹੋਊਗਾ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ। ਤੁਹਾਡੀ ਉਹੀ ਦੁਕਾਨ ਹੈ ਜਿਹੜੀ ਜਮਸ਼ੇਰ 'ਚ ਸੀਗੀ, ਉਹੀ ਦੁਕਾਨ ਆ ਗਈ ਜਲੰਧਰ ਬੱਸ ਅੱਡੇ ਸਾਹਮਣੇ। ਪੰਜ ਪੰਜ ਸੌ ਰੁਪਏ ਲੈ ਜਾਓ ਕੱਪੜਾ।
ਦੇਖੋ ਜਲੰਧਰ ਆਏ ਕਿਉਂ ਆ? ਸਿਰਫ ਤੁਹਾਡੀ ਸਹੂਲਤ ਲਈ। ਤੁਹਾਨੂੰ ਪਹਿਲਾਂ ਬੱਸਾਂ ਜਾਣਾ ਪੈਂਦਾ, ਰਿਕਸ਼ਾ ਜਾਣਾ ਪੈਂਦਾ, ਹੁਣ ਜਿੱਥੋਂ ਮਰਜ਼ੀ ਆ ਜਾਓ, ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ ਤੋਂ ਆ ਜਾਓ, ਯੂਪੀ ਤੋਂ ਆ ਜਾਓ, ਬੱਸ ਅੱਡਾ ਜਲੰਧਰ, ਉਹਦੇ ਸਾਹਮਣੇ ਦੁਕਾਨ ਬਾਬੇ ਦੀ ਹੱਟੀ।
ਆਹ ਦੇਖੋ
ਦੇਖੋ ਫੁੱਲਾਂ ਵਾਲੀ ਫੁਲਕਾਰੀ।
ਭਾਜੀ, ਚੀਜ਼ਾਂ ਦੇਖ ਲਓ, ਡਿਜ਼ਾਈਨਿੰਗਾਂ ਦੇਖ ਲਓ, ਧਮਾਕੇ ਦੇਖ ਲਓ। ਸੇਲ ਲੱਗੀ ਅੱਜ ਸ਼ੁੱਕਰਵਾਰ ਹੈ ਤੇ ਦਿਨ ਪੰਦਰਾਂ ਤਰੀਕ ਹੈ, ਤੇ ਭਾਜੀ ਵੱਡਾ ਫਾਇਦਾ ਕਰਨ ਲੱਗਾ। ਆਹ ਸੂਟ ਜਿਹੜਾ ਬਾਜ਼ਾਰ 'ਚ ਬਾਰਾਂ ਸੌ ਪੰਦਰਾਂ ਸੌ, ਆ ਲਓ ਬਾਬੇ ਦੀ ਹੱਟੀ ਤੇ ਪੰਜ ਸੌ ਰੁਪਏ ਚ ਲੈ ਜਾਓ।
ਹਾਂਜੀ,
ਆ ਜਾਓ ਫਟਾਫਟ।
ਇੱਕ ਇੱਕ ਸੂਟ ਪਿੱਛੇ ਇੱਕ ਇੱਕ ਹਜ਼ਾਰ ਰੁਪਈਆ ਤੁਹਾਡਾ ਬਚਾ ਰਹੇ ਆ। ਫੋਟੋਆਂ, ਬੁਟੀਕਾਂ, ਮਾਡਲ ਵਾਲੇ ਸੂਟ ਪੰਜ ਪੰਜ ਸੌ ਚ।
ਆਹ ਦੇਖੋ ਭਾਜੀ ਪੀਸ, ਕੁਆਲਿਟੀਆਂ ਦੇਖੋ, ਡਿਜ਼ਾਈਨਿੰਗਾਂ ਦੇਖੋ, ਤੇ ਆਹ ਦੇਖੋ ਧੱਕ ਪੈਣ ਡਈ ਆ। ਆਹ ਲਓ ਪੰਜ ਸੌ ਰੁਪਏ ਸੂਟ ਕਰਤਾ। ਰੰਗ ਦੇਖੋ, ਆਪਣੀ ਚੁਆਇਸ ਦਾ ਕੱਲਾ ਸੂਟ ਵੀ ਲਓ ਤਾਂ ਵੀ ਹੋਲਸੇਲ ਰੇਟ ਲੱਗੇਗਾ, ਸੈੱਟ ਲੋਗੇ ਤਾਂ ਵੀ ਹੋਲਸੇਲ ਰੇਟ ਦਾ ਰੇਟ ਇੱਕੋ ਹੀ ਲੱਗੇਗਾ। ਇਹ ਨਹੀਂ ਜਿਹਨੇ ਇੱਕ ਲੈਣਾ ਨੂੰ ਹੋਰ ਲਾਤਾ, ਜਿਹਨੇ ਚਾਰ ਲੈਣੇ ਨੂੰ ਹੋਰ ਲਾਤਾ, ਇਹੋ ਜਿਹਾ ਕੰਮ ਇੱਥੇ ਕੋਈ ਨਹੀਂ। ਐਦਾਂ ਦੇ ਭਾਜੀ ਬ੍ਰਾਂਡਡ ਹੈਂਡ ਵਰਕ ਵਾਲੇ ਸੂਟ ਬਾਬੇ ਦੀ ਹੱਟੀ ਦੇ। ਆਹ ਦੇਖੋ ਜਲਵੇ ਚਾਰ ਸੌ ਪੰਜਾਹ ਰੁਪਏ ਕਰਤੇ ਨੇ
ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਦੁਕਾਨਦਾਰ ਆ, ਫੇਰੀ ਵਾਲੇ ਕੱਪੜਾ ਵੇਚਦੇ ਹੋ, ਵਿਆਹ ਸ਼ਾਹੀ, ਦਾਜਬਰੀ, ਸਾਰੇ ਆ ਜਾਓ। ਹੋਲਸੇਲ ਰੇਟਾਂ ਦੇ ਕੱਪੜਾ, ਇੱਕ ਇੱਕ ਸੂਟ ਲੈ ਜਾਓ, ਦੋ ਦੋ ਲੈ ਜਾਓ।
ਭਾਜੀ। ਆਹ ਸੈਲੀਬ੍ਰਿਟੀਆਂ ਆਰਟੀਕਲ, ਬ੍ਰਾਂਡਡ ਪੀਸ, ਆਹ ਦੇਖ ਲਓ ਚੀਜ਼ਾਂ ਬਣੀਆਂ ਹੋਈਆਂ, ਧਮਾਕੇਦਾਰ ਡਿਜ਼ਾਈਨਿੰਗਾਂ, ਸੁਪਰ ਤੋਂ ਉੱਪਰ ਦੇ ਆਰਟੀਕਲ, ਔਰਗੈਂਜ਼ਾ ਦੇ ਦੁਪੱਟੇ ਨਾਲ।
ਹਾਂਜੀ
ਵੱਡਾ ਬੈਨੀਫਿਟ, ਵੱਡਾ ਧਮਾਕਾ। ਆ ਲਓ ਭਾਜੀ, ਆਹ ਲਓ ਜੀ, ਪੰਜ ਪੰਜ ਸੌ ਰੁਪਏ ਕਰਤਾ ਭਾਜੀ।
ਹਾਂਜੀ। ਸੋ ਪੰਜ ਪੰਜ ਸੌ ਦੇ ਬੀ ਸ਼ੇਪ ਗਲੇ ਨਾਲ, ਬਾਰਾਂ ਸੌ ਪੰਦਰਾਂ ਸੌ ਤੋਂ ਘੱਟ ਨਹੀਂ, ਪੰਜ ਸੌ ਹੀ ਦੇਵਾਂਗੇ ਵੀ।
ਆਹ ਦੇਖੋ ਤਾਂ ਸਹੀ ਭਾਜੀ, ਪੀਸ ਦੇਖੋ ਤੁਸੀਂ, ਪ੍ਰੋਪਰ ਬੁਟੀਕ ਵਾਲੇ ਪੀਸ, ਸੈਲੀਬ੍ਰਿਟੀ ਆਰਟੀਕਲ ਨਾਲ ਫੁੱਲ ਭਾਜੀ ਦੁਪੱਟੇ ਦੇਖੋ ਕਢਾਈ ਕੀਤੇ ਹੋਏ। ਆਹ ਦੇਖੋ ਡਿਜ਼ਾਈਨਿੰਗ ਆ, ਧਮਾਕੇ ਪੰਜ ਪੰਜ ਸੌ ਰੁਪਏ ਕਰਤੇ ਭਾਜੀ।
ਹਾਂਜੀ ਜੀ। ਦੇਖੋ ਅੱਜ ਹੈਗੀ ਆ ਪੰਦਰਾਂ ਅਗਸਤ, ਦਿਨ ਸ਼ੁੱਕਰਵਾਰ ਆ, ਅੱਜ ਤੋਂ ਸੇਲ ਸ਼ੁਰੂ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਚਾਰ ਪੰਜ ਦਿਨਾਂ ਦੇ ਵਿੱਚ ਤਾਂ ਨੇਰੀ ਲਿਆ ਦੇ ਨੇਰੀ।
ਆਹ ਦੇਖੋ ਭਾਜੀ ਪੀਸ, ਆਹ ਲਓ ਜੀ, ਸ਼ਾਨਦਾਰ ਧਮਾਕੇਦਾਰ ਡਿਜ਼ਾਈਨਿੰਗ। ਆਹ ਲਓ ਜੀ, ਵੱਡਾ ਬੈਨੀਫਿਟ ਭਾਜੀ, ਪੂਰਾ ਜਾਲ ਕੱਢਿਆ ਸੂਟ ਸ਼ਿਮਰ ਦਾ ਜਿਹੜਾ ਬਾਜ਼ਾਰ 'ਚ ਬਾਰਾਂ ਪੰਦਰਾਂ ਸੌ ਆ, ਇੱਕ ਨਾਲ ਇੱਕ ਫ੍ਰੀ ਕਰਤਾ, ਨੌ ਸੌ ਦੇ ਦੋ ਕਰਤੇ ਭਾਜੀ।
ਦੇਖੋ ਸਾਰਾ ਬਾਜ਼ਾਰ ਐਤਵਾਰ ਬੰਦ, ਪਰ ਬਾਬੇ ਦੀ ਹੱਟੀ ਖੁੱਲੀ ਆ। ਐਤਵਾਰ ਵੀ ਤੁਹਾਨੂੰ ਅਸੀਂ ਫਾਇਦੇ ਦੇਣੇ ਆ, ਐਤਵਾਰ
ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ ਇਸ ਐਤਵਾਰ ਨੂੰ। ਕੱਲ ਸ਼ਨੀਵਾਰ ਆ, ਸਵੇਰੇ ਟਾਈਮ ਲੱਗਦੇ ਹੀ ਨੌ ਵਜੇ ਜਲੰਧਰ ਬੱਸ ਅੱਡੇ ਸਾਹਮਣੇ ਆ ਜਾਓ ਤੇ ਐਦਾਂ ਦੇ ਫੁੱਲ ਪਿਓਰ ਦੇ ਸੂਟ ਦੁਪੱਟੇ ਪੰਜ ਪੰਜ ਸੌ ਰੁਪਏ 'ਚ ਲੈ ਜਾਓ।
ਲੈ ਜਾਓ। ਸੋ ਇਸ ਤੋਂ ਉੱਪਰਲੀਆਂ ਵੈਰਾਈਟੀਆਂ ਕਿਸੇ ਨੇ ਹੈਵੀ ਲੈਣੀ, ਉਹ ਵੀ ਆਪਣੇ ਕੋਲ ਹੈਗਾ ਸਾਰਾ।
ਭਾਜੀ। ਪੂਰੀ ਦੁਕਾਨ 'ਚ ਫੁੱਲ ਵੈਰਾਈਟੀ ਪਈ ਹੈ, ਇੱਕ ਤੋਂ ਇੱਕ ਆਰਟੀਕਲ ਹੈ। ਤੁਸੀਂ ਪੈਕ ਸੈੱਟ ਲੈਣੇ ਪੈਕ ਲਓ, ਅਸੀਂ ਤੁਹਾਨੂੰ ਸੈੱਟਾਂ 'ਚੋਂ ਚਾਰ ਚਾਰ ਦੇ ਮੁੱਠਿਆਂ 'ਚੋਂ ਨਾ ਇੱਕ ਇੱਕ ਸੂਟ ਕੱਟ ਕੇ ਕੱਢ ਕੇ ਵੀ ਦੇ ਦਾਂਗੇ ਭਾਜੀ, ਇਦਾਂ ਦਾ ਕੋਈ ਚੱਕਰ ਨਹੀਂ ਆ। ਦੇਖ ਲਓ ਦੁਕਾਨ ਤੁਹਾਡੇ ਸਾਹਮਣੇ ਹੈ, ਨਵੀਂ ਤੋਂ ਨਵੀਂ ਬਜਾਜੀ ਆ। ਦੇਖੋ ਪੀਸ ਸੌਦੇ ਭਾਜੀ ਮੂੰਹੋਂ,
ਜਿੱਦਾਂ ਜਿੱਦਾਂ ਦੇ ਕਹੋ ਉਦਾਂ ਹੀ ਦੇ ਦਾਂਗੇ।
ਮੈਂ ਕਹਿੰਦਾ ਭਾਜੀ ਆ ਪੀਸ ਦੇਖੋ, ਆ ਚੀਜ਼ ਦੇਖੋ, ਪੂਰੇ ਪੰਜਾਬ ਦੀ ਗਰੰਟੀ ਹੈ ਭਾਜੀ। ਆ ਪੀਸ ਦੇਖ ਲਓ ਹੈਂਡ ਵਰਕ ਨਾਲ, ਆਹ ਦੇਖੋ ਕੰਮ ਕੀਤਾ ਹੋਇਆ, ਆਹ ਦੇਖੋ ਚੀਜ਼ਾਂ ਭਾਜੀ।
ਹਾਂਜੀ, ਇਹ ਤਾਂ N R I style suit ਆ ਜਿਹੜੇ।
ਆ ਪੀਸ ਦੇਖ ਲਓ ਨੇੜੇ ਕਰਕੇ, ਕੰਮ ਦਿਖਾ ਦੇ ਵੀਰੇ ਨੇੜੇ ਕਰਕੇ ਜਰਾ।
ਹਾਂਜੀ ਜੀ।
ਇਹਦਾ ਕਲਰ ਚਾਰਟ ਦੇਖੋ ਭਾਜੀ, ਫੁੱਲ ਹੈਵੀ ਹੈਂਡ ਵਰਕ ਨਾਲ।
ਡਾਇਮੰਡ ਵਰਕ, ਡਾਇਮੰਡ ਵਰਕ ਹੋਇਆ।
ਹਾਂਜੀ, ਜਿਹੜਾ ਬਾਜ਼ਾਰ 'ਚ ਦੋ ਹਜ਼ਾਰ ਪੱਚੀ ਸੌ ਆ, ਆ ਲਓ ਬਾਬੇ ਦੀ ਹੱਟੀ ਤੇ ਸੱਤ ਸੌ ਪਚਾਨਵੇਂ ਰੁਪਏ 'ਚ ਹੈਂਡ ਵਰਕ ਨਾਲ ਲੱਦਿਆ ਹੋਇਆ ਸੂਟ ਲੈ ਜਾਓ
ਪੱਚੀ ਸੌ ਵਾਲਾ ਸੂਟ ਸੱਤ ਸੌ ਪਚਾਨਵੇਂ ਚ।
ਭਾਜੀ। ਸੇਲ ਲਾਤੀ ਹੈ, ਵੱਡੇ ਬੈਨੀਫਿਟ ਹੈ। ਜਿਹੜੇ ਸੂਟ ਤੁਸੀਂ ਭਾਜੀ ਮਾਰਕੀਟ 'ਚੋਂ ਪੰਜ ਸੌ ਛੇ ਸੌ ਰੁਪਏ ਲੈ ਰਹੇ ਹੋ, ਆ ਲਓ ਭਾਜੀ ਸੂਟ ਕਿੰਨੇ ਚਾਹੀਦੇ ਆ ਦੱਸੋ।
ਹਾਂਜੀ,
ਆ ਲਓ ਭਾਜੀ, ਆਹ ਢੇਰਾਂ ਢੇਰ ਖਾਨੇ ਦੇ ਖਾਨੇ। ਆ ਲਓ, ਸਵੇਰੇ ਲੈ ਜਾਓ, ਪਹਿਲੇ ਟਾਈਮ ਆ ਕੇ ਦੋ ਦੋ ਸੌ ਰੁਪਏ ਕਰਤਾ ਭਾਜੀ।
ਦੇਖੋ ਬਾਜ਼ਾਰ ਦਾ ਰੇਟ ਪੰਜ ਪੰਜ ਸੌ ਰੁਪਈਆ, ਬਾਬੇ ਦੀ ਹੱਟੀ ਦਾ ਰੇਟ ਦੋ ਸੌ ਰੁਪਏ, ਦੋ ਦੋ ਸੌ ਰੁਪਏ ਸੂਟ ਲੈ ਜਾਓ।
ਕਢਾਈ ਕੀਤਾ ਸੂਟ, ਉਹ ਵੀ ਸਵਾਨ ਵਾਲਾ ਕੱਪੜਾ ਪੰਜ ਮੀਟਰ ਪੂਰਾ, ਰੇਟ ਕਰਤਾ ਦੋ ਸੌ। ਤੇ ਆ ਜਾਓ ਬਾਬੇ ਰੇਟ ਤੇ, ਇੱਕ ਰੁਪਏ ਦਾ ਵੀ ਲੋਸ ਨਹੀਂ, ਸੈੱਟ ਲੈਣ ਦੀ ਲੋੜ ਨਹੀਂ, ਆਪਣੀ ਮਨਪਸੰਦ ਦੇ ਖਾਨੇ 'ਚ ਸੂਟ ਆਪ ਹੀ ਕੱਢੋ, ਜਿਹੜਾ ਪਸੰਦ ਆ ਲੈ ਜਾਓ। ਐਦਾਂ ਦੇ ਬ੍ਰਾਂਡਡ ਪੀਸ ਆ ਦੇਖੋ ਕੰਮ ਕੀਤੇ ਹੋਏ, ਫਿਨਿਸ਼ ਦੇਖੋ ਭਾਜੀ, ਕੁਆਲਿਟੀ ਦੇਖੋ, ਸਵਾਨ ਵਾਲੇ ਸੂਟ ਨਾ ਹਜ਼ਾਰ ਨਾ ਬਾਰਾਂ ਸੌ, ਪੰਜ ਸੌ ਰੁਪਏ ਬਾਬੇ ਰੇਟ ਤੇ ਆਣਾ, ਜਲਦੀ ਆ ਜਾਓ।
ਹਾਂਜੀ,
ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਜ਼ਿਲ੍ਹਾ ਜਲੰਧਰ, ਬੱਸ ਅੱਡੇ ਦੇ ਸਾਹਮਣੇ ਆ ਜਾਓ। ਮਿਲਦੇ ਆ, ਸਤਿ ਸ੍ਰੀ ਅਕਾਲ ਜੀ।
ਦੇਖੋ ਸਵੇਰੇ ਸਵੇਰੇ ਕਸਟਮਰ ਆ ਗਏ ਆ, ਜਿਨ੍ਹਾਂ ਨੇ ਲੈਣੇ ਆ ਫਾਇਦੇ ਉਹ ਤਾਂ ਪਹੁੰਚ ਗਏ। ਤੁਸੀਂ ਵੀ ਘਰਾਂ ਨਾਲ ਬੈਠੇ ਰਹੋ, ਛੇਤੀ ਪਹੁੰਚ ਜਾਓ ਬਾਬੇ ਦੀ ਹੱਟੀ, ਬੱਸ ਅੱਡੇ ਦੇ ਸਾਹਮਣੇ, ਜਲੰਧਰ ਸ਼ਹਿਰ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jalandhar.